ਚੋਲੋ ਅੱਗੇ ਗੱਲ ਨੂੰ ਅੱਗੇ ਲੰਮਾ ਗਿਆ ਤਾਂ ਕੀ ਚਲੋ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਹੈ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਰਤਾ ਕੇ ਕਾਉਂਟ ਪਰ ਮੁੱਦੇ ਦੇਖੋ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਬ ਫਿਰ ਅਸੀਂ ਵੀ ਵੱਜ ਜਾਗੇ ਕਿ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ ਜਿਵੇਂ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਾਡੇ ਇਹ ਦੇਸ਼ ਨਾਲ ਬਜਨ ਨਾਲ ਡੈਮੋਕ੍ਰੇਸੀ ਬਚ ਨਹੀਂ ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਾਂ ਕੀ ਕਰਨੀ ਸਰਕਾਰੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਉਹ ਜਿਆਦਾ ਨਹੀਂ ਜਿਹੜੇ ਲੜ ਰਿਹਾ ਗਾ ਇਸ ਉਹ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੀ ਲੱਗਦਾ ਕੋਈ ਕੋਈ ਦੇ ਕੋਈ ਵੀ ਲੜ ਸਕਦਾ ਜੀ ਇਲੈਕਸ਼ਨ ਨੂੰ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿਣਾ ਕੁਮਾਰਾ ਸਾਹਿਬਾਂ ਚੱਲੇ ਹੋਏ ਕਾਰਕੂ ਚ ਚਲੋ ਉਹਨਾਂ ਦੇ ਕਹੀ ਜਾਂਦੀ ਅਸੀਂ ਤਾਂ ਕਹਿੰਦੇ ਸਰਕਾਰ ਯੋ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਕੂ ਜੇ ਹੈਗੇ ਤਾਂ 30 ਸਾਲ ਬਾਅਦ ਹੀ ਲੋਕ ਸਾਨੂੰ